ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਬਾਰੇ ਜੋ ਸਾਡੇ ਰੋਜ਼ਾਨਾ ਦੇ ਜੀਵਨ ਨਾਲ ਜੁੜਿਆ ਹੋਇਆ ਹੈ, ਪਰ ਅਕਸਰ ਅਸੀਂ ਇਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਉਹ ਹੈ ਸਫਾਈ ਅਤੇ ਸਵੇਰ ਦੇ ਸਮੇਂ ਦਾ ਮਹੱਤਵ। ਇਹ ਸਿਰਫ ਸਰੀਰਕ ਸਫਾਈ ਦੀ ਗੱਲ ਨਹੀਂ, ਸਗੋਂ ਅੰਦਰੂਨੀ ਸੁੱਚਤਾ ਅਤੇ ਆਤਮਿਕ ਤਾਜ਼ਗੀ ਦੀ ਵੀ ਗੱਲ ਹੈ। ਸੋ ਸੰਗਤ ਜੀ, ਅੱਜ ਦਾ ਕਥਾ ਵਿਚਾਰ ਦਾ ਵਿਸ਼ਾ ਬੜਾ ਖਾਸ ਹੋਣ ਵਾਲਾ ਹੈ ਉਹਨਾਂ ਸੰਗਤਾਂ ਲਈ ਜਿਨ੍ਹਾਂ ਘਰਾਂ ਵਿੱਚ ਨਕਾਰਾਤਮਕਤਾ ਹੈ, ਦੁੱਖ ਪਰੇਸ਼ਾਨੀ ਹੈ। ਜੋ ਸੋ ਅੱਜ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੀ ਵੀ ਸਾਧ ਸੰਗਤ ਇਸ ਵੀਡੀਓ ਨੂੰ ਦੇਖ ਰਹੀ ਹੈ ਤੇ ਆਪ ਸਭਨਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਕਮੈਂਟ ਬਾਕਸ ਵਿੱਚ ਧੰਨ ਧੰਨ baba deep singh ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਅਤੇ ਆਪਣੀ ਰਸਨਾ ਨਾਲ ਵੀ ਧੰਨ ਧੰਨ baba deep singh ji ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਸੰਗਤ ਜੀ, ਸਫਾਈ ਮਿੱਟੀ ਨੂੰ ਦੂਰ ਕਰਨ ਦਾ ਕੰਮ ਨਹੀਂ ਹੁੰਦਾ, ਇਹ ਸਾਡੇ ਜੀਵਨ ਵਿੱਚ ਪਵਿੱਤਰਤਾ ਅਤੇ ਸ਼ਾਂਤੀ ਲਿਆਉਣ ਦਾ ਮਾਰਗ ਹੁੰਦਾ ਹੈ। ਗੁਰਬਾਣੀ ਵੀ ਸਾਨੂੰ ਸਿਖਾਉਂਦੀ ਹੈ ਕਿ ਅਸਲ ਸਫਾਈ ਤਾਂ ਮਨ ਦੀ ਸਫਾਈ ਹੈ। ਜਦੋਂ ਅਸੀਂ ਆਪਣਾ ਘਰ ਦਾ ਆਲਾ ਦੁਆਲਾ ਸਾਫ਼ ਰੱਖਦੇ ਹਾਂ, ਇਹ ਸਾਨੂੰ ਅੰਦਰੂਨੀ ਤੌਰ ਤੇ ਵੀ ਸ਼ੁੱਧ ਬਣਾਉਂਦੀ ਹੈ। ਗਰੀਬੀ ਅਤੇ ਨਕਾਰਾਤਮਕਤਾ ਉਹਨਾਂ ਘਰਾਂ ਵਿੱਚ ਵਸਦੀ ਹੈ ਜਿੱਥੇ ਗੰਦਗੀ ਹੁੰਦੀ ਹੈ। ਇਸ ਲਈ ਸਫਾਈ ਸਿਰਫ ਸਰੀਰਕ ਨਹੀਂ ਹੁੰਦੀ, ਸਗੋਂ ਆਤਮਿਕ ਵਿਕਾਸ ਲਈ ਵੀ ਜ਼ਰੂਰੀ ਹੁੰਦੀ ਹੈ। ਸੋ ਸਾਡੇ ਘਰ ਦਾ ਮੁੱਖ ਦਰਵਾਜ਼ਾ ਸਿਰਫ ਇੱਕ ਜਗ੍ਹਾ ਤੋਂ ਦੂਜੇ ਵਿੱਚ ਜਾਣ ਦਾ ਰਾਹ ਨਹੀਂ ਹੁੰਦਾ, ਇਹ ਸਾਡੇ ਜੀਵਨ ਵਿੱਚ ਆਉਣ ਵਾਲੀਆਂ ਤਾਕਤਾਂ ਦਾ ਪ੍ਰਵੇਸ਼ ਦੁਆਰ ਹੁੰਦਾ ਹੈ। ਜੇ ਤੁਹਾਡੇ ਘਰ ਵਿੱਚ ਚੰਗੀ ਸ਼ਕਤੀ ਨੇ, ਵਾਹਿਗੁਰੂ ਦੀ ਸ਼ਕਤੀ ਨੇ ਆਉਣਾ ਹੈ, ਤਾਂ ਉਹ ਵੀ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਆਉਣਾ ਹੈ। ਅਤੇ ਜੇਕਰ ਘਰ ਵਿੱਚ ਮਾੜੀਆਂ ਸ਼ਕਤੀਆਂ, ਦੁੱਖ ਦਲਿੱਦਰ ਨੇ ਆਉਣਾ ਹੈ, ਤਾਂ ਉਹ ਵੀ ਘਰ ਦੇ ਮੁੱਖ ਦਰਵਾਜ਼ੇ ਵਿੱਚੋਂ ਹੀ ਆਉਣਾ ਹੈ। ਇਸ ਲਈ ਸੰਗਤ ਜੀ, ਸਵੇਰੇ ਸਵੇਰੇ ਮੁੱਖ ਦਰਵਾਜ਼ੇ ਦੀ ਸਫਾਈ ਕਰਨੀ ਅਤੇ ਪਾਣੀ ਦੇ ਛਿੱਟੇ ਪਾਉਣਾ ਇਹ ਦਰਸਾਉਂਦਾ ਹੈ ਕਿ ਅਸੀਂ ਆਪਣੇ ਘਰ ਦੀ ਪਵਿੱਤਰਤਾ ਰੱਖਣ ਲਈ ਤਿਆਰ ਹਾਂ। ਤੇ ਪਾਣੀ ਦੇ ਛਿੱਟੇ ਪਾਉਣਾ ਸਿਰਫ ਇੱਕ ਰਵਾਇਤ ਨਹੀਂ ਹੁੰਦੀ, ਸਗੋਂ ਇਹ ਸਾਡੇ ਮਨ ਅਤੇ ਆਤਮਾ ਦੀ ਤਾਜ਼ਗੀ ਦਾ ਪ੍ਰਤੀਕ ਹੁੰਦਾ ਹੈ। ਸੰਗਤ ਜੀ, ਉਦਾਹਰਨ ਦੇ ਤੌਰ ਤੇ ਗਰੀਬੀ ਕਹਿੰਦੀ ਸੀ ਕਿ ਮੈਂ ਉਹਨਾਂ ਘਰਾਂ ਵਿੱਚ ਵਸਦੀ ਹਾਂ ਜਿੱਥੇ ਗੰਦਗੀ, ਆਲਸ ਅਤੇ ਨਕਾਰਾਤਮਕ ਸੋਚ ਹੁੰਦੀ ਹੈ, ਅਤੇ ਦੂਜੇ ਪਾਸੇ ਮਾਇਆ ਕਹਿੰਦੀ ਕਿ ਮੈਂ ਉਹਨਾਂ ਘਰਾਂ ਵਿੱਚ ਵਸਦੀ ਹਾਂ ਜਿੱਥੇ ਸਫਾਈ, ਸੇਵਾ ਅਤੇ ਸਿਮਰਨ ਹੁੰਦਾ ਹੈ। ਤਾਂ ਇਹ ਉਦਾਹਰਨ ਸਾਨੂੰ ਇਹ ਸਬਕ ਦਿੰਦੀ ਹੈ ਕਿ ਜਿੱਥੇ ਸਾਫ਼ ਸਫਾਈ ਅਤੇ ਚੰਗੀਆਂ ਆਦਤਾਂ ਹੁੰਦੀਆਂ ਨੇ, ਉੱਥੇ ਖੁਸ਼ਹਾਲੀ ਵੀ ਆਪਣੇ ਆਪ ਆਉਂਦੀ ਹੈ। ਸੰਗਤ ਜੀ, ਗੁਰਬਾਣੀ ਵਿੱਚ ਵੀ ਉਚਾਰਨ ਕੀਤਾ ਹੋਇਆ ਹੈ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸੰਗਤ ਜੀ, ਸਵੇਰ ਦਾ ਸਮਾਂ ਸਭ ਤੋਂ ਪਵਿੱਤਰ ਹੁੰਦਾ ਹੈ। ਇਹ ਸਮਾਂ ਸਿਰਫ ਸਰੀਰਕ ਸਫਾਈ ਲਈ ਨਹੀਂ ਹੁੰਦਾ, ਸਗੋਂ ਸਿਮਰਨ ਅਤੇ ਮਨ ਨੂੰ ਸ਼ਾਂਤ ਕਰਨ ਦਾ ਵੀ ਸਮਾਂ ਹੁੰਦਾ ਹੈ। ਜਦੋਂ ਅਸੀਂ ਸਵੇਰੇ ਜਾਗਦੇ ਹਾਂ ਤੇ ਫਿਰ ਤਾਜ਼ੇ ਪਾਣੀ ਦੇ ਛਿੱਟੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਪਾਉਂਦੇ ਹਾਂ ਅਤੇ ਨਾਲ-ਨਾਲ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਦੇ ਹਾਂ, ਤਾਂ ਇਹ ਸਾਡੇ ਦਿਨ ਦੀ ਸ਼ੁਰੂਆਤ ਨੂੰ ਬਹੁਤ ਚੰਗਾ ਬਣਾ ਦਿੰਦਾ ਹੈ। ਇਹ ਸਮਾਂ ਸਾਨੂੰ ਆਤਮਿਕ ਤਾਕਤ ਦੇ ਰਾਹ ਤੇ ਲੈ ਕੇ ਜਾਂਦਾ ਹੈ ਅਤੇ ਜੇਕਰ ਆਪਣੇ ਦਿਨ ਦੀ ਸ਼ੁਰੂਆਤ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕ ਕੇ ਕਰਦੇ ਹਾਂ, ਤਾਂ ਸੰਗਤ ਜੀ, ਪੂਰੇ ਹੀ ਦਿਨ ਸਾਡੇ ਘਰ ਵਿੱਚ ਚੰਗੀਆਂ ਖਬਰਾਂ ਆਉਂਦੀਆਂ ਹਨ। ਸਾਡੇ ਘਰ ਵਿੱਚ ਚੰਗੀਆਂ ਸ਼ਕਤੀਆਂ ਦਾ ਵਾਸਾ ਹੁੰਦਾ ਹੈ, ਪਰਮਾਤਮਾ ਦਾ ਵਾਸਾ ਹੁੰਦਾ ਹੈ। ਕਿਉਂਕਿ ਸੰਗਤ ਜੀ, ਸਫਾਈ ਦੋ ਤਰ੍ਹਾਂ ਦੀ ਹੁੰਦੀ ਹੈ, ਬਾਹਰੀ ਅਤੇ ਅੰਦਰੂਨੀ ਸਫਾਈ। ਬਾਹਰੀ ਸਫਾਈ ਸਾਡੇ ਜੀਵਨ ਦਾ ਪਹਿਲਾ ਕਦਮ ਹੈ। ਇਹ ਸਾਨੂੰ ਆਰਾਮਦਾਇਕ ਅਤੇ ਸੁੱਖ ਸੰਸਕਾਰ ਦਿੰਦੀ ਹੈ ਅਤੇ ਅੰਦਰੂਨੀ ਸਫਾਈ ਅਸੀਂ ਆਪਣੇ ਮਨ ਦੇ ਅੰਦਰੋਂ ਹੰਕਾਰ, ਲਾਲਚ ਅਤੇ ਦੁਸ਼ਮਣੀ ਨੂੰ ਦੂਰ ਕਰਦੇ ਹਾਂ ਤਾਂ ਸਾਨੂੰ ਆਤਮਿਕ ਮਜ਼ਬੂਤੀ ਦਿੰਦੀ ਹੈ। ਇਹ ਦੋਵੇਂ ਹੀ ਪੱਖ ਮਿਲ ਕੇ ਜੀਵਨ ਨੂੰ ਪੂਰਨਤਾ ਦੇ ਰਾਹ ਤੇ ਲੈ ਜਾਂਦੇ ਹਨ। ਕਿਉਂਕਿ ਸੰਗਤ ਜੀ, ਜੇਕਰ ਅਸੀਂ ਇੱਕ ਪਾਸੇ ਘਰ ਦੀ ਸਫਾਈ ਕਰੀ ਜਾਈਏ, ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਫਾਈ ਕਰੀ ਜਾਈਏ ਅਤੇ ਮਨ ਦੀ ਗੰਦਗੀ ਨੂੰ ਸਾਫ਼ ਨਾ ਕਰੀਏ, ਸਾਡਾ ਮਨ ਹੰਕਾਰ ਅਤੇ ਨਿੰਦਾ ਚੁਗਲੀ ਨਾਲ ਜੇਕਰ ਭਰਿਆ ਹੋਇਆ ਹੈ, ਤਾਂ ਸੰਗਤ ਜੀ, ਸਤਿਗੁਰ ਦੀ ਕਿਰਪਾ ਸਾਡੇ ਤੇ ਕਦੇ ਨਹੀਂ ਵਰਸ ਸਕਦੀ, ਵਾਹਿਗੁਰੂ ਦੀ ਮਿਹਰ ਸਾਡੇ ਤੇ ਕਦੇ ਨਹੀਂ ਹੋ ਸਕਦੀ। ਬਾਹਰੀ ਸਫਾਈ ਦੇ ਨਾਲ ਨਾਲ ਜ਼ਰੂਰੀ ਹੈ ਕਿ ਅਸੀਂ ਆਪਣੇ ਮਨ ਦੀ ਸਫਾਈ ਵੀ ਕਰੀਏ। ਜਿੰਨੇ ਵੀ ਸਾਡੇ ਮਨ ਵਿੱਚ ਗਿਲੇ ਸ਼ਿਕਵੇ ਨੇ, ਚਾਹੇ ਉਹ ਸਾਡੇ ਪਰਿਵਾਰ ਨੂੰ ਲੈ ਕੇ ਨੇ, ਆਂਢ ਗੁਆਂਢ ਨੂੰ ਲੈ ਕੇ ਨੇ, ਜਾਂ ਕਿਸੇ ਵੀ ਪ੍ਰਕਾਰ ਦਾ ਗਿਲਾ ਸ਼ਿਕਵਾ ਹੈ, ਨਫ਼ਰਤ ਹੈ, ਅਸੀਂ ਉਸ ਨੂੰ ਮਿਟਾ ਦਈਏ।
ਸੰਗਤ ਜੀ, ਫਿਰ ਹੀ ਸਾਡਾ ਵਾਹਿਗੁਰੂ ਸਾਨੂੰ ਗਲ ਨਾਲ ਲਾਵੇਗਾ ਅਤੇ ਜਿੰਨੇ ਹਿਰਦਿਆਂ ਵਿੱਚ ਪਿਆਰ ਸਤਿਕਾਰ ਹੁੰਦਾ, ਓਨਾ ਹੀ ਹਿਰਦਿਆਂ ਵਿੱਚ ਵਾਹਿਗੁਰੂ ਦਾ ਵਾਸਾ ਵੀ ਹੁੰਦਾ। ਸੋ ਸੰਗਤ ਜੀ, ਆਓ ਅਸੀਂ ਸਫਾਈ ਅਤੇ ਸਿਮਰਨ ਨੂੰ ਆਪਣੇ ਰੋਜ਼ਾਨਾ ਦੀ ਰੂਟੀਨ ਵਿੱਚ ਸ਼ਾਮਿਲ ਕਰੀਏ। ਸਵੇਰ ਸਭ ਤੋਂ ਪਹਿਲਾਂ ਜਾ ਕੇ ਆਪਣੇ ਘਰ ਦਾ ਮੁੱਖ ਦਰਵਾਜ਼ੇ ਦੀ ਸਫਾਈ ਕਰੀਏ। ਬਾਹਰਲੇ ਦਰਵਾਜ਼ੇ ਤੇ ਪਾਣੀ ਦੇ ਛਿੱਟੇ ਪਾਉਣ ਦਾ ਅਭਿਆਸ ਸ਼ੁਰੂ ਕਰੀਏ ਅਤੇ ਇਸ ਦੇ ਨਾਲ ਨਾਲ ਵਾਹਿਗੁਰੂ ਦੇ ਨਾਮ ਦਾ ਜਾਪ ਵੀ ਕਰੀਏ। ਇਹ ਸਧਾਰਨ ਆਦਤਾਂ ਤੁਹਾਡੇ ਜੀਵਨ ਵਿੱਚ ਬਹੁਤ ਵੱਡਾ ਬਦਲਾਵ ਲਿਆ ਸਕਦੀਆਂ ਨੇ। ਸੰਗਤ ਜੀ, ਸਫਾਈ ਇੱਕ ਕੰਮ ਨਹੀਂ ਹੁੰਦਾ, ਸਗੋਂ ਸਾਡੇ ਜੀਵਨ ਨੂੰ ਸੁਧਾਰਨ ਦਾ ਸਗੋਂ ਇੱਕ ਤਰੀਕਾ ਹੁੰਦਾ। ਜਦੋਂ ਅਸੀਂ ਘਰ ਸਾਫ਼ ਰੱਖਦੇ ਹਾਂ, ਸੇਵਾ ਕਰਦੇ ਹਾਂ ਅਤੇ ਸਿਮਰਨ ਕਰਦੇ ਹਾਂ ਤੇ ਸਾਨੂੰ ਸ਼ਾਂਤੀ ਤੇ ਖੁਸ਼ਹਾਲੀ ਮਿਲਦੀ ਹੈ। ਤੇ ਆਓ ਆਪਾਂ ਇਹਨਾਂ ਆਦਤਾਂ ਨੂੰ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਲਿਆਈਏ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ।